ਲਓ ਵੀ ਮਿੱਤਰੋ, ਆਪਾਂ ਹੈਗੇ ਆ ਮਲਕਾਣੇ ਵਾਲੇ ਨਿੱਕੇ ਕੋਲੇ। ਨਿੱਕੇ ਕੋਲੇ ਹੈਗੇ ਪੰਜ ਟਰੈਕਟਰ ਤੇ ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਜਿਹੜੀ ਤੁਹਾਨੂੰ ਦੇ ਦਿਆਂਗੇ। ਸ਼ੁਰੂ ਆਪਾਂ ਕਰਾਂਗੇ ਸੱਤ ਸੌ ਚੁਤਾਲੀ ਤੋਂ। ਨਿੱਕੇ, ਕੀ ਹਾਲ ਚਾਲ ਹੈ?
ਬਹੁਤ ਵਧੀਆ ਢਿੱਲੋਂ ਸਾਹਿਬ।
ਠੀਕ ਹੈ?
ਬਹੁਤ ਵਧੀਆ।
ਪਹਿਲਾਂ ਤਾਂ ਇਹਦੇ ਟਾਇਰਾਂ ਤੇ ਰੀਝਾਂ ਲਾਤੀਆਂ।
ਹਾਂਜੀ ਹਾਂਜੀ।
ਹੈ?
ਟਾਇਰ ਇਹਦੇ ਜਹਾਜੀ ਟਾਇਰ ਆ ਵੀਰੇ ਐਮਆਰਐਫ ਦੇ।
ਹੂੰ।
ਦਿਖਾ ਦਿਓ ਮੜੇ, ਚੈੱਕ ਕਰਾ ਦਿਓ।
ਜਮਾ ਚੈੱਕ ਕਰਾਓ।
ਚੌਕੜੇ ਐਮਆਰਐਫ।
ਹੈ ਚੌਕੜੀ ਐਮਆਰਐਫ।
ਅਗਲੇ ਜਹਾਜੀ ਸ਼ੌਂਕ ਨਾਲ ਪਵਾਏ ਵੇ ਆ।
ਅਗਲੇ ਜਹਾਜੀ ਪਾਤੇ ਸ਼ੌਂਕ ਨਾਲ।
ਟਰੈਕਟਰ ਦੀ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ।
ਹੂੰ।
ਸੱਤ ਸੌ ਚੁਤਾਲੀ ਐਚ ਆਰ ਪੱਚੀ ਫਸਟ ਪਾਰਟੀ ਦਾ ਟਰੈਕਟਰ ਹੈ ਇਹ।
ਐਚ ਆਰ ਪੱਚੀ ਫਸਟ ਪਾਰਟੀ। ਠੀਕ ਹੈ ਜੀ।
ਹਾਂ, ਡੱਬ ਵਾਲੀ ਦਾ ਨੰਬਰ ਆ, ਪਰ ਟਰੈਕਟਰ ਇੱਕ ਵਾਰੀ ਐਂ ਦਿਖਾ ਦੇ।
ਆ ਚੀਜ਼ ਦਿਖਾ, ਕੀ ਬਾਤਾਂ ਨੇ, ਚਮਕਦਾ ਨਿੱਕਿਆ।
ਚੈੱਕ ਕਰਾ ਇਹਨੂੰ ਸਾਰੇ ਨੂੰ ਧਿਆਨ ਨਾਲ।
ਕਰਾ ਦੇ, ਦਿਖਾ ਦੇ।
ਓਰੀਜਨਲ ਅਠਾਈ ਸੌ ਘੰਟਾ ਚੱਲਿਆ ਹੋਇਆ।
ਅੱਛਾ, ਓਰੀਜਨਲ ਅਠਾਈ ਸੌ ਘੰਟਾ ਚੱਲਿਆ।
ਐਮਆਰਐਫ ਦੇ ਟਾਇਰ ਪਿਛਲੇ ਵੀ ਐਮਆਰਐਫ ਦੇ ਆ, ਦੇਖੋ ਚੈੱਕ ਕਰਾ।
ਹੂੰ।
ਨਵਿਆਂ ਵਰਗੀ ਪਈ ਹੈ ਗੁੱਡੀ ਗਾਡੀ, ਰਿੰਬ ਰੁੰਬ ਚੈੱਕ ਕਰਾ ਦੇ।
ਹੂੰ।
ਕਿਸੇ ਪਾਸੋਂ ਕੋਈ ਕਲਮ ਸਾਬਤ ਕਰਦੇ, ਆਪਣੀ ਜ਼ਿੰਮੇਵਾਰੀ ਹੋਊ, ਕੱਲੇ ਬੰਪਰ ਤੋਂ ਬਿਨਾ।
ਬੰਪਰ ਪੇਂਟ ਹੈ?
ਹਾਂਜੀ ਹਾਂਜੀ। ਬੰਪਰ ਪੇਂਟ ਆ।
ਬੰਪਰ ਚੱਲ ਬੰਪਰ ਦਾ ਆਪਾਂ ਘਰੇ ਵੀ ਕਰਾ
ਪੰਜ ਛੇ ਸਾਲ ਹੋ ਗਏ, ਚੱਲ ਬੰਪਰ ਤਾਂ ਹੋ ਹੀ ਜਾਂਦਾ।
ਹੂੰ।
ਜਿੱਥੇ ਕੋਈ ਮਾੜਾ ਮੋਟਾ ਵੱਜਿਆ ਕਰਿਆ, ਕੋਈ ਟੱਕ ਟਕੱਲਾ, ਉਹ ਉਵੇਂ ਹੀ ਰੱਖਿਆ ਆਪਾਂ।
ਠੀਕ ਹੈ।
ਪਾਲਸ਼ ਵੀ ਨਹੀਂ ਮਾਰੀ ਟਰੈਕਟਰ ਦੇ ਹਜੇ ਤੱਕ।
ਚਮਕਦਾ ਸੋਹਣਾ ਹੈ ਯਾਰ।
ਹਜੇ ਤੱਕ ਪਾਲਸ਼ ਵੀ ਨਹੀਂ ਮਾਰੀ, ਕੱਲਾ ਧੋਤਾ।
ਹੈ।
ਅਠਾਰਾਂ ਮਾਡਲ ਆ, ਚਾਰ ਲੱਖ।
ਰੂਪ ਹੈ ਟਰੈਕਟਰ ਤੇ।
ਹਾਂਜੀ ਹਾਂਜੀ।
ਹਨਾ?
ਆ ਰਿੰਬ ਰੁੰਬ ਮਗਰਿਆੜ ਮਰੂੜ ਦਿਖਾ ਦੇ।
ਕੀ ਦਿਖਾ ਦੇ ਸਾਰੇ ਹੁਸਨੇ। ਡਬਲ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਹਨਾ?
ਆ ਮਗਰਿਆੜ ਦਿਖਾਈ ਵੀਰੇ, ਐਂ ਲੱਗਦਾ ਜਿਵੇਂ ਅੱਜ ਲਾਏ ਹੁੰਦੇ ਆ।
ਤੇ
ਹਜੇ ਰਵਿੰਗ ਜਾਂ ਪਾਲਸ਼ ਕੁਝ ਵੀ ਨਹੀਂ ਕਰਿਆ ਇਹ ਤੇ।
ਹੂੰ।
ਆ ਦੇਖੋ, ਉਵੇਂ ਹੀ ਆ, ਕੱਲਾ ਪਾਣੀ ਵੱਜਿਆ ਜਰ ਜੁਰਜੀ ਸਾਰੇ ਕਿਤੇ, ਜਿਵੇਂ ਛਤਰੀ ਤੇ ਉਵੇਂ ਹੀ ਆ।
ਮੰਨ ਲਓ ਕਿੱਤਾ ਕੀਤਾ ਨਹੀਂ ਕੋਈ।
ਹਾਂ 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 ਕੁਝ ਵੀ ਨਹੀਂ ਕਰਿਆ।
ਜਿਵੇਂ ਦਾ ਆਇਆ ਉਵੇਂ ਦੀ ਹੈ।
ਡਬਲ ਡਿਸਟ੍ਰੀਬਿਊਟਰ ਆ ਗਿਆ, ਡਬਲ ਕਲੱਚ, ਟੌਪ ਮਾਡਲ ਆ ਗਿਆ।
ਟੌਪ ਮਾਡਲ ਆ ਗਿਆ, ਹਨਾ?
ਦੋ ਹਜ਼ਾਰ ਅਠਾਰਾਂ ਚ ਜਿਹੜਾ ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਅਠਾਰਾਂ ਮਾਡਲ ਤੇ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਵੀਰੇ।
ਦੋ ਹਜ਼ਾਰ ਅਠਾਰਾਂ ਚ। ਹੂੰ, ਇੱਧਰ ਲੈ। ਅੱਛਾ।
ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ।
ਹੂੰ।
ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਚਾਰ ਲੱਖ ਪਚੱਤਰ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ। ਉਸ ਤੋਂ ਅੱਗੇ ਇਹ ਸੋਨਾਲੀਕਾ।
ਉਸ ਤੋਂ ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ।
ਅੱਛਾ।
ਪੀਵੀ ਨੰਬਰ ਆ ਇਹ ਬਠਿੰਡੇ ਦਾ।
ਹੂੰ।
ਟਾਇਰ ਟੂਰ ਹੈਗੇ ਹੈਗੇ ਮੂਹਰਲੇ ਤਾਂ ਨਵੇਂ ਹੀ ਆ, ਪਿਛਲੇ ਹੈਗੇ ਅੱਸੀ ਪੈਸੇ।
ਅੱਸੀ ਪੈਸੇ ਆ ਗਈ।
ਟਰੈਕਟਰ ਚੈੱਕ ਕਰਾ ਦੇ ਥੱਲੋਂ ਥੱਲੋਂ ਦਾ।
ਆ ਚੀਜ਼ ਦਿਖਾਈ ਹੁਸਨੇ।
ਸੋਹਣਾ ਟਰੈਕਟਰ ਪੂਰਾ।
ਰੰਗ ਪੇਂਟ ਦਾ ਸਾਰ ਚਮਕਦਾ ਦੇਖ ਲਓ ਤੁਸੀਂ ਨਾ। ਬਾਕੀ ਉਹ ਮਿੱਟੀ ਮੁੱਟੀ ਪੈ ਗਈ ਇੱਥੇ।
ਹਾਂਜੀ ਹਾਂਜੀ।
ਕਿਉਂ ਔਖਾ ਹੋਈ ਜਾਂਦਾ ਕੱਟਦੇ ਇਹਨਾਂ ਨੂੰ।
ਰਿੰਬ ਰੁੰਬ ਚੈੱਕ ਕਰਾ ਦੇ।
ਹੂੰ, ਰਿੰਬ ਰੁੰਬ ਦਿਖਾ ਦੇ। ਤੇ ਨੰਬਰ ਕਿੱਥੋਂ ਦਾ ਨਿੱਕੇ ਇਹ?
ਨੰਬਰ ਇਹਦਾ ਬਠਿੰਡਾ ਜੀ।
ਨੰਬਰ ਇਹ ਬਠਿੰਡਾ ਹੈ। ਗੇਅਰ ਇੰਜਨ ਦਾ ਕਿਵੇਂ
ਸਮਾਨ ਇਹਦੇ ਨਾਲ ਆ, ਡੰਡਾ ਫੱਟੀ ਛਤਰੀ ਸਾਰਾ।
ਹੂੰ, ਪੀਵੀ ਜ਼ੀਰੋ ਤਿੰਨ ਆ ਗਿਆ ਨਾ।
ਬਹੁਤ ਵਧੀਆ ਟਰੈਕਟਰ, ਉਹ ਵੀ ਸਾਫ ਸੁਥਰਾ।
ਅੱਛਾ।
ਇਹਦੀ ਡਿਮਾਂਡ ਆ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ, ਦੋ ਹਜ਼ਾਰ ਪੰਦਰਾਂ ਮਾਡਲ ਆ ਇਹ।
ਅੱਛਾ।
ਇਧਰੋਂ ਦਿਖਾ ਦਿਓ, ਬਾਡੀ ਬੂਡੀ ਚੈੱਕ ਕਰਾ ਦਿਓ।
ਹੂੰ।
ਚਾਰ ਪੰਤਾਲੀ ਡਿਮਾਂਡ ਆ, ਸਵਾ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਸਵਾ ਚਾਰ ਲੱਖ ਦਾ ਹੋ ਜੂ।
ਸਵਾ ਤਿੰਨ ਤੋਂ ਸਾਢੇ ਤਿੰਨ ਲੱਖ ਦਾ ਲੋਨ ਹੋ ਜੂ ਜੇ ਕਿਸੇ ਨੇ ਕਰਾਉਣਾ।
ਤਕਰੀਬਨ ਜਿੰਨੇ ਦਾ ਹੈਗਾ ਉਹਨੇ ਦਾ ਨੇੜੇ ਹੀ ਵਗ ਜੂਗਾ।
ਹਾਂਜੀ ਹਾਂਜੀ ਹਾਂਜੀ।
ਹਨਾ? ਤੇ ਗੇਅਰ ਇੰਜਨ ਦਾ ਵਧੀਆ ਹੈ?
ਗੇਅਰ ਇੰਜਨ ਦਾ ਵਧੀਆ, ਬਾਕੀ ਬੰਦਾ ਆਵੇ ਚੈੱਕ ਕਰਕੇ ਲੈ ਕੇ ਜਾਵੇ। ਆਪਾਂ ਐਵੇਂ ਤੈਨੂੰ ਕਹੀਏ ਤਾਂ ਝੂਠੀਆਂ ਤਸੱਲੀਆਂ ਨਹੀਂ, ਇਹ ਸਾਡਾ ਵੀ ਖਰੀਦਿਆ ਹੋਇਆ, ਆਪਾਂ ਇਹਦੇ ਵਿੱਚ ਨਹੀਂ ਵੜੇ।
ਹਾਂ ਸਹੀ ਗੱਲ ਹੈ ਨਾ। ਤੇ ਉਸ ਤੋਂ ਜਿਹਨੇ ਜੜਾਂ ਲਾਈਆਂ ਸੀ ਹਾਲੈਂਡ।
ਅੱਗੇ ਆ ਗਿਆ ਨਿਊ ਹਾਲੈਂਡ। ਹਾਂ, ਜਿਹਨੇ ਸਟਾਰਟਿੰਗ 'ਚ ਜਦੋਂ ਨਿਊ ਹਾਲੈਂਡ ਚੱਲਿਆ ਉਦੋਂ ਇਹ ਟਰੈਕਟਰ ਆਏ ਆ।
ਇਹ ਆਏ ਆ, ਹਨਾ?
ਹਾਂ।
ਦੋ ਹਜ਼ਾਰ ਦੋ ਮਾਡਲ ਹੈ?
ਦੋ ਹਜ਼ਾਰ ਦੋ ਮਾਡਲ ਆ ਵੀਰੇ।
ਅੱਛਾ।
ਦੋ ਡਬਲ ਕਲੱਚ ਹੈ ਜੀ।
ਡਬਲ ਕਲੱਚ ਦਾ ਆ ਗਿਆ ਕਿ ਸਿੰਗਲ? ਡਬਲ ਕਲੱਚ ਹੈ ਨਾ।
ਸਟੀਅਰਿੰਗ ਸਿੰਪਲ ਹੁੰਦਾ, ਸੋਲਾਂ ਨੌ ਅਠਾਈ ਦੇ ਟਾਇਰ ਆ ਇਹਦੇ।
ਹਾਂ, ਟਾਇਰ ਕਿੰਨੇ ਕੁ ਪੈਸੇ?
ਅਗਲੇ ਸੱਤ ਪੰਜਾਹ ਵਾਲੇ ਆ। ਰਿਮ ਰੂਮ ਵੀ ਸੱਤ ਪੰਜਾਹ ਵਾਲੇ, ਅੱਸੀ ਪੈਸੇ ਟਾਇਰ ਆ ਜੀ।
ਕਿੰਨੇ ਕੁ ਪੈਸੇ ਟਾਇਰ ਆ ਗਏ? ਚਾਰ ਅੱਸੀ ਪੈਸੇ ਆ ਗਏ।
ਪਚੱਤਰ ਪੈਸੇ ਨੈਟ ਮੰਨ ਕੇ ਆਵੇ ਬੰਦਾ। ਮਗਰਿਆੜ ਮਰੂੜ ਦਿਖਾ ਦੋ ਰੀਜਨਲ ਨਾਲ ਦੇ, ਕਿਤੇ ਕੋਈ ਗਲਾਵਟ ਨਹੀਂ, ਕਿਤੇ ਕੋਈ ਜਰ ਨਹੀਂ, ਸਾਰਾ ਰੀਜਨਲ ਹੈ ਵੀਰੇ।
ਪਚੱਤਰ ਮੰਨ ਕੇ ਚੱਲ, ਮਗਰਾੜ ਦਿਖਾ ਦਈਏ। ਤੇ ਇੱਥੋਂ ਇੱਥੋਂ ਕਿਵੇਂ ਨਿੱਕੇ ਇਹ? ਅੱਛਾ, ਰੀਜਨਲ ਹੈ ਬਹੁਤ।
ਹਾਂ, ਇਸੇ ਤਰ੍ਹਾਂ ਲਿਆ ਆਪਾਂ, ਬੰਪਰ ਦੇ ਸਟਿੱਕਰ ਵੀ ਨਹੀਂ ਬਦਲੇ, ਹੋਰ ਦੱਸ ਉਵੇਂ ਹੀ ਆ, ਰੀਜਨਲਟੀ ਰੱਖੀ ਹੈ ਸਾਰੀ।
ਅੱਛਾ ਅੱਛਾ, ਬੰਪਰ ਦੇ ਸਟਿੱਕਰ ਨਾਲ ਦੀ ਉਹੀ ਹੈ।
ਹਾਂ ਹਾਂ, ਜਿਵੇਂ ਆਪਾਂ ਖਰੀਦਿਆ ਜ਼ਿਮੀਦਾਰ ਦੇ ਘਰੋਂ।
ਹੂੰ
ਦੋ ਹਜ਼ਾਰ ਦੋ ਮਾਡਲ ਆ, ਗੇਅਰ ਇੰਜਨ ਦਾ ਬਹੁਤ ਵਧੀਆ ਟਰੈਕਟਰ।
ਗੇਅਰ ਇੰਜਨ ਦਾ ਕਿਵੇਂ ਹੈ?
ਬਾਕੀ ਬੰਦਾ ਆਪਾਂ ਤੁਹਾਨੂੰ ਦੱਸੀ ਨੇ, ਚੈੱਕ ਕਰਾ ਕੇ ਲਿਜਾਵੇ।
ਹੂੰ
ਆ ਹਜੇ ਤੱਕ ਸੈਲਫ ਸੂਲ ਕਵਰ ਜਿਵੇਂ ਪੱਚੀ ਸਾਲ ਹੋ ਗਏ ਨਾਲ ਦੇ ਆ।
ਨਾਲ ਦੇ ਪਏ ਆ ਹੈ।
ਹਾਂ, ਹਾਲੈਂਡ ਏਜੰਸੀ ਚੋਂ ਬੰਦਾ ਕੰਮ ਕਰਾਉਂਦਾ ਰਿਹਾ, ਸੀ ਐਨ ਐਚ ਦਾ।
ਹੂੰ ਸੀ ਐਨ ਐਚ ਇਹ ਸਭ ਤੋਂ ਵੱਡੀ ਆਉਂਦੀ ਹੈ।
ਸੀਟ ਕਵਰ ਵੀ ਰੀਜਨਲ ਨਿਊ ਹਾਲੈਂਡ ਦੇ।
ਹੂੰ ਕਿੰਨੇ ਦਾ ਹੋ ਜੂਗਾ ਨਿੱਕੇ ਇਹ?
ਇਹ ਚੀਜ਼ਾਂ ਦਾ ਫਰਕ ਪੈਂਦਾ। ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ, ਦੋ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਹੂੰ ਦੋ ਲੱਖ ਸੱਠ ਹਜ਼ਾਰ।
ਹਾਂ ਵੀਰੇ।
ਤੇ ਉਸ ਤੋਂ ਬਾਅਦ ਆਇਸ਼ਰ ਆਸ਼ਾ।
ਅੱਗੇ ਆ ਗਿਆ ਆਇਸ਼ਰ, ਇਹ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ।
ਹਾਂ ਹਾਂ
ਇਹਦੀ ਡਿਮਾਂਡ ਆ ਤਿੰਨ ਲੱਖ ਤੇ ਪੰਜ ਹਜ਼ਾਰ ਰੁਪਇਆ। ਟਾਇਰ ਹੈਗੇ ਨੱਬੇ ਅੱਸੀ ਕੁ ਪਏ।
ਠੀਕ ਹੈ ਜੀ। ਹੂੰ
ਚੈੱਕ ਕਰਾ ਦਿਓ ਸਾਰਾ ਟਰੈਕਟਰ, ਇਹ ਧੋਤਾ ਧਾਤਾ ਨਹੀਂ, ਇਹ ਵੀ ਜੈਨੂਅਨ ਹੀ ਹੈ ਸਾਰਾ।
ਤਿਆਰੀ ਨਹੀਂ ਹੋਈ ਇਹਦੀ ਵੀ।
ਹਾਂ ਹਾਂ,
ਹੂੰ ਉਵੇਂ ਪਿਆ। ਆਹ ਚੀਜ਼ ਦਿਖਾਈ ਹੁਸਨੇ ਆ, ਦੇਖੀ ਆ ਮਿੱਟੀ ਦੇਖ ਲੈ, ਲੈ ਦੇਖ ਲੈ, ਦਿਸੀ ਜਾਂਦੇ ਨੇ ਉਂਗਲਾਂ ਤੇ ਹਨਾ। ਤੇ ਕਿਵੇਂ ਆ ਇਹ ਨੰਬਰ ਨੰਬਰ ਕਿੱਥੋਂ ਦਾ ਇਹ?
ਇਹਦਾ ਨੰਬਰ ਸਤਨਾਮ ਨੇ ਖਰੀਦ ਕੇ ਲਿਆਂਦਾ ਸੀ ਯਾਰ, ਪਤਾ ਕਰਨਾ ਪਊ।
ਚੱਲ ਕੋਈ ਨਹੀਂ, ਉਹ ਤਾਂ ਫੋਨ ਤੇ ਹੋ ਜੂ।
ਹਰਿਆਣਾ ਪੰਜਾਬ ਹੀ ਹੋਣਾ ਚਾਹੀਦਾ ਨੇੜੇ ਦਾ।
ਹਰਿਆਣਾ ਜਾਂ ਪੰਜਾਬ ਹੀ ਹੋਣਾ ਹਨਾ।
ਹਾਂ, ਤਿੰਨ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆ, ਦੋ ਲੱਖ ਪਚਾਸੀ ਹਜ਼ਾਰ ਦਾ ਦੇ ਦਾਂਗੇ।
ਇਹ ਰੰਗ ਪੇਂਟ ਸਾਰਾ ਨਾਲ ਦਾ ਨਿੱਕੇ ਹਨਾ, ਇਹਦਾ ਸਾਰਾ ਓਰੀਜਨਲ ਹੈ ਨਾ।
ਟਰੈਕਟਰ ਸਾਰਾ ਰੀਜਨਲ ਆ। ਹਾਂ ਹਾਂਜੀ ਹਾਂਜੀ।
ਦੋ ਲੱਖ ਪਚਾਸੀ ਹਜ਼ਾਰ ਦਾ ਹੋ ਜੂ ਹਨਾ।
ਇਸ ਤੋਂ ਅੱਗੇ ਦਿਖਾਉਣੇ ਆਪਾਂ,
ਤੇ ਉਸ ਤੋਂ ਇਹਦੀ ਛਤਰੀ ਕਿੱਥੇ ਖਾ ਗਿਆ?
ਇਹ ਇਸੇ ਤਰ੍ਹਾਂ ਹੀ ਆਇਆ, ਰਾਤ ਹੀ ਆਇਆ ਆਪਣੇ ਕੋਲੇ।
ਅੱਛਾ ਹੂੰ
ਮਾਡਲ ਦਾ ਮਾਡਲ ਸੁਣ ਕੇ ਤੈਨੂੰ ਇਹ ਲੱਗੂ, ਪਹਿਲਾਂ ਤਾਂ ਇਹਨੂੰ ਇਧਰੋਂ ਰੁਕ ਜਾ, ਤੂੰ ਦੇਖ ਕੰਡੀਸ਼ਨ ਵੇਖ ਕੇ ਦੱਸ ਦੇ ਵੀ ਕੀ ਮਾਡਲ ਆ।
ਅੱਛਾ, ਕੰਡੀਸ਼ਨ ਤਾਂ ਯਾਰ ਬਹੁਤ ਸੋਹਣੀ ਪਈ ਹੈ। ਅਠਾਰਾਂ।
ਇਹਦੀ ਕੱਲੀ ਪੈਡਲਾਂ ਦੀ ਨਿਸ਼ਾਨੀ ਹੈ ਵੀ ਇਹ ਛੇ ਸੱਤ ਚ ਆਏ ਸੀ, ਜੇ ਆਪਾਂ ਨਹੀਂ ਲਿਖਦੇ ਉੱਤੇ।
ਅੱਛਾ, ਆਹ ਚੀਜ਼ ਦੇਖੀ ਯਾਰ, ਆਹ ਚੀਜ਼ ਦਿਖਾਈ, ਆਹਾ ਹਨਾ, ਕਮਾਲ ਹੈ ਯਾਰ ਹਨਾ।
ਹਾਂ, ਇਹ ਹੁਣ ਸਾਰੇ ਇਹਨੂੰ ਰਾਏ ਵਿੱਚ ਕਹਿਣਗੇ ਰੰਗ ਹੋਇਆ, ਆਪਾਂ ਸਾਬਤ ਕਰ ਦਾਂਗੇ ਜੇ ਪੇਂਟਰ ਦੀ ਦੁਕਾਨ ਤੇ ਵੀ ਗਿਆ ਹੋਵੇ।
ਹਾਂ
ਹਾਂ, ਜਮਾ ਫੁੱਲ ਗਾਰੰਟੀ ਆ।
ਅੱਛਾ, ਗਾਰੰਟੀ ਹੈ ਫੁੱਲ। ਹੂੰ ਡਬਲ ਕਲੱਚ ਦਾ ਆ ਗਿਆ, ਸਿੰਪਲ ਆ ਗਿਆ।
ਦੋ ਹਜ਼ਾਰ ਛੇ ਮਾਡਲ ਆ ਵੀਰੇ, ਡਬਲ ਕਲੱਚ ਦਾ। ਹਾਂ, ਮਰੂਤੀ ਪੈਡਲ, ਸਿੰਪਲ ਸਟੀਅਰਿੰਗ ਆ।
ਹੂੰ
ਚੈੱਕ ਕਰਾ ਵੀਰੇ ਇਧਰੋਂ ਮਾੜਾ ਜਿਹਾ, ਸੈਲਫ ਸੂਲਫ ਦਿਖਾ, ਲਿਫਟ ਪੰਪ ਅਲਟਰਨੇਟਰ ਸਾਰੀ ਚੀਜ਼ ਹੀ ਨਾਲ ਦੀ ਆ।
ਉਹ ਬੜਾ ਨਜਾਇਜ਼ ਕਾਲਾ ਜਿਹਾ ਦਿਸੀ ਜਾਂਦਾ ਰੰਗ ਯਾਰ ਹਨਾ। ਹੈ ਆਹ ਚੀਜ਼ ਦਿਖਾ।
ਚੈੱਕ ਕਰਾ
ਹਾਂ ਦੇਖ, ਕੀ ਬਾਤ ਹੈ ਯਾਰ ਹਨਾ। ਮੰਨ ਲਾ ਨਿੱਕੇ ਇੰਨਾ ਸਮਿਆ ਹੋਇਆ ਟਰੈਕਟਰ ਸੀ ਇਹ।
ਜਮਾ ਬਈਆ, ਸ਼ੋਸ਼ਾ ਵੀ ਹਜੇ ਤੱਕ ਸਟਿੱਕਰ ਨਾਲ ਦੇ ਆ।
ਹੂੰ
ਦਿਖਾਈ ਵੀਰੇ ਨੀਚੋਂ
ਹੂੰ
ਆ ਪੈਰਦਾਨਾਂ ਦਾ ਰੰਗ ਦਿਖਾ ਵੀਰੇ।
ਠੀਕ।
ਆ ਮੈਟ ਨਾ ਇਹਦੇ ਪਾਟ ਗਏ ਸੀ, ਮੈਂ ਲਾਏ ਆ।
ਅੱਛਾ, ਉਹ ਇਹ ਨਹੀਂ ਮੈਟਾਂ ਦੇ ਉੱਥੇ ਉੱਥੇ ਨਿਸ਼ਾਨੀਆਂ ਜਿਹੀਆਂ ਹੋਈਆਂ ਹਨਾ।
ਹਾਂ ਹਾਂ, ਆ ਦੇਖੀ ਰਿਮ,
ਹਾਂ, ਰਿਮ ਰੁੰਬਾ ਕੰਨੀ ਦਿਖਾ ਦੇ ਹੁਸਨੇ, ਰਿਮ ਦਿਖਾ ਦੇ। ਹੂੰ ਗੇਅਰ ਇੰਜਨ ਦਾ ਕਿਵੇਂ ਨਿੱਕੇ ਇਹ?
ਅੱਗੋਂ ਮਗਰਿਆੜ ਚੈੱਕ ਕਰਾ।
ਗੇਅਰ ਇੰਜਨ ਦਾ ਕਿਵੇਂ ਹੈ ਇਹ?
ਇਹ ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ।
ਹੂੰ
ਦਿਖਾਈ ਮਗਰਿਆੜ ਮੂਡ ਦਿਖਾਈ ਵੀਰੇ, ਫੇਰ ਆ ਹੁੱਕ ਦਿਖਾ ਦੇ ਨਾਲ ਦੀ ਰੀਜਨਲ ਆ, ਸੰਗਲ ਸੁੰਗਲ ਟਾਪ ਲਿੰਕ।
ਮਗਰਾੜ ਦਿਖਾਈ, ਰੰਗ ਪੇਂਟ ਸਾਰਾ ਨਾਲ ਦਾ ਆ ਗਿਆ, ਨਾਲ ਦੀ ਹੁੱਕ ਆ ਗਈ। ਹੂੰ ਕਿੱਥੋਂ ਦਾ ਨੰਬਰ ਹੈ ਇਹਦਾ?
ਇਹਦਾ ਨੰਬਰ ਆ ਹਰਿਆਣਾ ਜੀ।
ਹਰਿਆਣਾ। ਕਿੰਨੀ ਡਿਮਾਂਡ ਹੈ ਇਹਦੀ?
ਹਾਂ, ਇਹ ਨੀਵੇਂ ਮਾਡਲ ਹੈ, ਨਾ ਤਾਂ ਹੁੰਦੇ ਨਹੀਂ, ਯਾਨੀ ਐਨਓਸੀ ਮਿਲਦੀ ਨਹੀਂ।
ਹੂੰ ਕਿੰਨੀ ਡਿਮਾਂਡ ਹੈ ਇਹਦੀ?
ਦੋ ਹਜ਼ਾਰ ਛੇ ਮਾਡਲ ਆ। ਇਹਦੀ ਡਿਮਾਂਡ ਆ ਦੋ ਲੱਖ ਤੇ ਪੱਚੀ ਹਜ਼ਾਰ ਰੁਪਿਆ।
ਕਿੰਨੀ ਡਿਮਾਂਡ ਹੈ? ਦੋ ਲੱਖ ਪੱਚੀ ਹਜ਼ਾਰ ਰੁਪਇਆ।
ਦੋ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ ਹੈ ਇਹਦੀ।
ਹੂੰ
ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ ਇਸੇ ਤਰ੍ਹਾਂ ਹੀ।
ਡਬਲ ਕਲੱਚ ਵਾਲਾ
ਹਾਂ, ਇਹਦੇ ਟਾਇਰ ਆ ਪਿਛਲੇ ਚਾਲੀ ਕੁ ਪੈਸੇ, ਅਗਲੇ ਅੱਸੀ ਨੱਬੇ ਪੈਸੇ ਆ।
ਅੱਸੀ ਨੱਬੇ ਪੈਸੇ ਆ ਗਏ।
ਜਿਵੇਂ ਮੰਨ ਲਾ ਆਪਾਂ ਟਾਇਰ ਨਾ ਬਦਲੇ, ਇਸੇ ਤਰ੍ਹਾਂ ਹੀ ਦੋ ਲੱਖ ਪੰਜ ਹਜ਼ਾਰ ਦਾ ਟਰੈਕਟਰ ਦੇ ਦਾਂਗੇ ਆਪਾਂ।
ਮੰਨ ਲੈ ਯਾਰ ਜੇ ਕਿਸੇ ਨੇ ਹੁਣ ਇੱਥੇ ਲਾਉਣਾ ਗੱਠਾ ਗੁੱਠਾ ਤੇ
ਬਾਈ ਕਿਸੇ ਪਾਸੋਂ ਲਾਂਭੇ ਵਾਲੀ ਗੱਲ ਹੀ ਨਹੀਂ।
ਹੂੰ ਤੇ
ਮਰੂਤੀ ਪੈਡਲਾ ਚਲਾਉਣ ਦਾ ਬਹੁਤ ਨਜ਼ਾਰਾ ਆਉਂਦਾ, ਮੈਂ ਆਪ ਨੇ ਚਲਾ ਕੇ ਵੇਖਿਆ।
ਇੱਕ ਚੀਜ਼ ਹੋਰ ਹੈ ਨਾ, ਛੋਟੇ ਮੁੱਲ ਦਾ ਹੈ, ਕੰਮ ਲੈ ਕੇ ਇੱਥੇ ਜੀ ਫੇਰ ਵੇਚ ਹਨਾ।
ਛੋਟੇ ਮੁੱਲ ਦਾ। ਹਾਂ ਹਾਂਜੀ ਹਾਂਜੀ ਇੱਕ ਚੀਜ਼ ਹੋਰ ਦਿਖਾ ਦੇ ਆ ਜਾ ਵੀਰੇ ਉਰੇ।
ਹੂੰ ਦਿਖਾ, ਕੱਢੀ ਚੱਲ ਸੱਪ ਕਰਾਂ।
ਹਜੇ ਤੱਕ ਨਿਊਜ਼ਲ ਨੂੰ ਚਾਬੀ ਨੂੰ ਰੰਗ ਜ਼ਰੂਰ ਲੈ ਗਿਆ, ਚੈੱਕ ਕਰਾ ਦੇ।
ਹੂੰ ਅੱਛਾ, ਮੰਨ ਲਾ ਸੀਲਡ ਹੀ ਪਿਆ ਹੈ।
ਹਾਂ, ਕਿਸੇ ਪਾਸੋਂ ਲਾਂਭੇ ਵਾਲੀ ਗੱਲ ਨਹੀਂ ਹੈ ਟਰੈਕਟਰ 'ਚ ਵੀਰੇ।
ਠੀਕ ਹੈ। ਹੂੰ ਹੋ ਗਏ ਆਪਣੇ।
ਹਾਂਜੀ, ਇਹ ਹੋ ਗਏ ਟਰੈਕਟਰ ਤਾਂ ਆਪਣੇ ਕੋਲ ਹੋਰ ਬਹੁਤ ਸਾਰੇ ਹੁੰਦੇ, ਪਰ ਆਪਾਂ ਅੱਜ ਇਹੀ ਦਿਖਾਏ ਜਿਹੜੇ ਨਵੇਂ ਆਏ ਆ।
ਹੂੰ ਤੇ ਫੋਨ ਨੰਬਰ ਨਿੱਕੇ?
ਫੋਨ ਨੰਬਰ ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ।
ਹੂੰ
ਆਪਣੀ ਲੋਕੇਸ਼ਨ ਆ ਰਵੀਦਾਸ ਚੌਂਕ, ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ।
ਹੂੰ
ਸਾਹਮਣੇ ਆਪਣਾ ਸ਼ੋਰੂਮ ਆ Punjab tractor sale purchase.
Punjab tractor sale purchase ਆ ਗਿਆ ਤੇ ਸਾਹਮਣੇ
ਟਰੈਕਟਰਾਂ ਵਾਲੀ ਮੰਡੀ ਦੇ ਵਿੱਚ ਹੀ ਆਪਣੇ ਡੇਲੀ ਹਰ ਰੋਜ਼ ਸ਼ੋਰੂਮ ਖੁੱਲਦਾ ਆਪਣਾ, ਹਰ ਦਿਨ ਦੀ ਮੰਡੀ ਆ।
ਇਹਨਾਂ ਦੀ ਹਰ ਦਿਨ ਦੀ ਮੰਡੀ ਹੈ, ਮੁਕਾ ਗੱਲ ਹੈਨਾ।
ਹਾਂਜੀ, ਰਵੀਦਾਸ ਚੌਂਕ, ਇੱਕ ਪਾਸੇ ਮੌੜ ਰੋਡ ਜਾਂਦਾ ਰੋਡ, ਇੱਕ ਰਾਮਾ ਰੋਡ, ਇੱਕ ਸਰਦੂਲਗੜ੍ਹ ਰੋਡ, ਚੌਂਕ ਚ ਆਪਾਂ।
ਹੂੰ ਤੇ ਨੰਬਰ ਇੱਕ ਰਾਮਾ ਆ ਗਿਆ, ਸਰਦੂਲਗੜ੍ਹ ਰੋਡ ਜਦੋਂ ਸ਼ੁਰੂ ਹੁੰਦਾ ਉੱਤੇ ਹੈ ਜਮਾ, ਚੌਂਕ ਦੇ ਲਾਗੇ ਹੈ ਜਮਾ।
ਹਾਂਜੀ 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 ਹਾਂਜੀ
ਤੇ ਨੰਬਰ ਆਪਾਂ ਨਿੱਕੇ ਦਾ ਵੀਡੀਓ ਛੱਡਤਾ ਤੇ ਹੂੰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫਾਲੋ ਕਰ ਲਓ।
ਨੜਿੰਨਵੇਂ ਇੱਕ ਸੌ ਉਣੰਜਾ ਤੇਈ ਨੌ ਸੌ ਤਿਰਾਨਵੇਂ।
ਨਿੱਕੇ ਧੰਨਵਾਦ।
ਧੰਨਵਾਦ ਜੀ ਬਹੁਤ।